ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਆਹ ਇੱਕ ਕਾਟਨ ਦਾ ਪੀਸ ਦਿੱਤਾ ਸੀ ਕਸਟਮਰ ਨੇ, ਉਹ ਕਹਿੰਦੇ ਬਣਾ ਦਿਓ ਮਰਜ਼ੀ ਨਾਲ ਕੁਛ ਵੀ। ਇੱਕ ਪਹਿਲਾਂ ਬਣਾਇਆ ਸੀ, ਉਹਦਾ ਸਟਾਈਲ ਜਰਾ ਹੋਰ ਸੀਗਾ, ਉਹਨੂੰ ਲੇਸ ਲਾ ਕੇ ਬਣਾਇਆ ਸੀ ਆਪਾਂ। ਤੇ ਹੁਣ ਅੱਜ ਕੱਲ੍ਹ ਅੰਗਰੇਜ਼ੀ 'ਚ ਨਾਂ ਰੱਖਦੇ ਜੀ, ਇਹਨੂੰ ਕੋਟ ਸੈੱਟ ਕਹਿੰਦੇ ਆ। ਤੇ ਕੋਟ ਸੈੱਟ ਵੈਸੇ ਜ਼ਿਆਦਾਤਰ ਸ਼ੋਰਟ ਹੁੰਦੇ ਨੇ, ਹਿੱਪ ਤੱਕ ਦੀ ਲੈਂਥ ਹੁੰਦੀ ਆ ਉਹਦੀ 27 28 ਇੰਚ ਦੀ। ਇਹਦੀ ਲੈਂਥ ਤਾਂ 42 ਇੰਚ ਬਣੀ ਆ। ਤੇ ਚਲੋ ਮੈਂ ਕਿਹਾ ਕਹਿਣ ਨੂੰ ਜੋ ਮਰਜ਼ੀ ਕਹਿ ਲਓ। ਤੇ ਉਹ ਕੋਟ ਸੈੱਟ ਜਿਹੜਾ ਉਹਨਾਂ ਨੇ ਦਿਖਾਇਆ ਸੀ, ਉਹਦੇ ਵਿੱਚ ਚਾਕ ਨਹੀਂ ਸੀ, ਉਹ ਕਹਿੰਦੇ ਹੁਣ ਅਲੱਗ ਬਣਾਉਣਾ। ਮੈਂ ਕਿਹਾ ਕੋਈ ਨਹੀਂ ਜੀ, ਅਲੱਗ ਬਣਾਉਂਦੇ ਆ। ਤੇ ਇਹ ਯਾਨੀ ਉਹਦੇ ਨਾਲੋਂ ਡਿਫਰੈਂਟ ਬਣਾਇਆ, ਇਹਦੇ ਚਾਕ ਰੱਖ ਕੇ ਹਿੱਪ ਨਾਲੋਂ ਘੇਰਾ ਵਧਾਤਾ, 12 ਇੰਚ ਘੇਰਾ ਵਧਾਇਆ ਹਿੱਪ ਨਾਲੋਂ। ਉਹ ਕਹਿੰਦੇ ਚਾਕ ਵੀ ਰੱਖਣੇ, ਮੈਂ ਕੋਈ ਗੱਲ ਨਹੀਂ, ਚਾਕ ਵੀ ਰੱਖਦੇ ਆ। ਫਿਰ ਉਹ ਕਹਿੰਦੇ ਸੀ ਬਾਜੂ ਇਹਦੀ ਬਣਾਉਣੀ ਆ ਆਪਾਂ ਵੀ ਛੋਟੀ, ਵੀ ਵੱਡੀ ਬਾਂਹ ਨਾ ਪਾਉਣ 'ਚ ਦਿੱਕਤ ਹੁੰਦੀ ਆ, ਵੀ ਵਧੀਆ ਗਰਮੀਆਂ 'ਚ ਖਿੱਝ ਆਉਂਦੀ ਆ, ਜਿਵੇਂ ਕਈ ਕਹਿੰਦੇ ਹੁੰਦੇ ਆ ਨਾ ਬਈ। ਫਿਰ ਮੈਂ ਕਿਹਾ ਵੀ ਚਲੋ ਉਹ ਕਰਦੇ ਆ, ਕੋਈ ਨਹੀਂ, ਛੋਟੀ ਬਾਜੂ ਲਾਉਂਦੇ ਆ। ਵੈਸੇ ਹੁੰਦੀ ਨਹੀਂ ਇਹਦੀ ਛੋਟੀ ਬਾਜੂ, ਜ਼ਿਆਦਾਤਰ ਬਾਜੂ ਇਹਦੀ ਪੌਣੀ ਹੀ ਹੁੰਦੀ ਆ, 15 ਇੰਚ 16 ਇੰਚ, ਜਾਣੀ ਜਿੰਨੀ ਕਸਟਮਰ ਨੂੰ ਪਸੰਦ ਆ, ਪਰ ਲੰਮੀ ਹੁੰਦੀ ਆ। ਫਿਰ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਜਿਵੇਂ ਤੁਸੀਂ ਕਹਿੰਦੇ ਹੋ ਫਿਰ ਉਵੇਂ ਤੁਹਾਨੂੰ ਕਰਕੇ ਦਿੰਦਾ। ਫਿਰ ਇਹਦਾ ਮੈਂ ਕੀ ਕਰਿਆ ਨਾ, ਫਿਰ ਆਹ ਪੈਂਟ ਨਾਲ ਦਾ ਪਿੱਛੇ ਪਾਇਆ ਤੀਰਾ, ਤੀਰਾ ਪਾ ਕੇ ਉਹਦੇ ਨਾਲ ਦੀ ਆਹ ਨਵੇਲ ਲਾ ਕੇ, ਨਵੇਲ ਨੂੰ ਫਿਰ ਕਾਲਰ ਲਾਇਆ ਦੇਸੀ ਤਰੀਕੇ ਨਾਲ, ਹੈ ਨਾ। ਇਹਨੂੰ ਲੱਗਦਾ ਤਾਂ ਨਵੇਲ ਨੂੰ ਵੈਸੇ ਦੂਜਾ ਕਾਲਰ ਹੁੰਦਾ ਆ, ਕੋਟ ਕਾਲਰ ਕੱਲਾ। ਤੇ ਫਿਰ ਇਹਨਾਂ ਨੂੰ ਮੈਂ ਨਵੇਲ ਬਣਾ ਕੇ ਆ ਛੋਟੀ ਜਿਹੀ ਇੱਦਾਂ ਹੀ, ਤੇ ਫਿਰ ਇਹਨੂੰ ਮੈਂ ਆਹ ਕਾਲਰ ਲਾਇਆ ਇੱਦਾਂ, ਤੇ ਫਿਰ ਨਾਲ ਬਾਹਾਂ ਲਾ ਤੀਆਂ, ਨਾਲ ਪਾਈ ਹੈ ਪਿ੍ਸੰ ਕਲੀ, ਇਹ 'ਚ ਪਿ੍ਸੰ ਕਲੀ ਪਈ ਹੋਈ ਹੈ, ਫਰੰਟ ਤੇ ਕੱਲੀ। ਆਹ ਦੇਖੋ, ਬਾਕੀ ਜਦੋਂ ਗਾਹਕ ਕਹਿੰਦਾ ਨਾ ਵੀ ਆਪਣੀ ਮਰਜ਼ੀ ਨਾਲ ਕੰਮ ਕਰ, ਫਿਰ ਨਜ਼ਾਰਾ ਹੀ ਆ ਜਾਂਦਾ। ਜਿੱਥੇ ਗਾਹਕ ਗਿੱਚ ਗਿੱਚ ਕਰੀ ਜਾਵੇ, ਉੱਥੇ ਨਜ਼ਾਰਾ ਕੋਈ ਨਹੀਂ ਆਉਂਦਾ। ਦੇਖੋ ਬੈਕ ਇਹਦੀ ਘੱਟੋ ਘੱਟ 3.5 ਇੰਚ ਲੰਮੀ ਰੱਖੀ ਆਪਾਂ। ਤੇ ਆਹ ਦੇਖੋ ਬੈਕ ਤੇ ਤੀਰਾ। ਗਾਹਕ ਕਿਚ ਕਿਚ ਨਾ ਕਰੇ, ਫਿਰ ਕੰਮ ਕਰਨ ਦਾ ਨਜ਼ਾਰਾ ਹੀ ਫਿਰ ਵੱਖਰਾ ਹੀ ਹੁੰਦਾ। ਜੇ ਗਾਹਕ ਕਹੀ ਜਾਵੇ ਐ ਨਹੀਂ ਐ ਕਰਨਾ, ਐ ਨਹੀਂ ਐ ਕਰਨਾ, ਨਾ ਉਹਨੂੰ ਆਪ ਸਵਾਦ ਆਉਂਦਾ ਪਾਉਣ 'ਚ, ਨਾ ਬਣਾਉਣ ਵਾਲੇ ਨੂੰ ਸਵਾਦ ਆਉਂਦਾ। ਸਾਨੂੰ ਇਹ ਹੁੰਦਾ ਵੀ ਗਾਹਕ ਇਹਨਾਂ ਨਾਲ ਖੁੱਲ੍ਹੀ ਛੁੱਟੀ ਦੇਵੇ ਸਾਨੂੰ, ਜੋ ਕੱਪੜਾ ਮੰਗਦਾ ਉਹਦੇ ਤੇ ਆਪਾਂ ਦੇ ਦਈਏ, ਜੋ ਲੇਸ ਮੰਗਦਾ ਜਾਂ ਉਹ ਡਿਜ਼ਾਈਨਿੰਗ ਮੰਗਦਾ, ਉਸ ਹਿਸਾਬ ਨਾਲ ਉਹਨੂੰ ਦੇ ਦਈਏ। ਬਾਕੀ ਬਜਟ ਦੇ ਅੰਦਰ ਰਹਿ ਕੇ ਕੰਮ ਕਰਨਾ ਪੈਂਦਾ ਕਈ ਵਾਰ। ਹੁਣ ਕਰਨ ਨੂੰ ਤਾਂ ਇਹਦੇ ਬਹੁਤ ਕੁਛ ਹੋਰ ਵੀ ਕਰ ਸਕਦੇ, ਨਾਲ ਆਹ ਪਜਾਮਾ ਪੈਂਟ ਆ ਜਾਣੀ, ਤੇ ਪੈਂਟ ਆ ਇਹ 16 ਇੰਚ ਮੂਹਰੇ ਦੀ, 16 ਇੰਚ ਮੂਹਰੇ ਦੀ, ਉੱਪਰੋਂ ਸਾਰੀ ਫਿਟਿੰਗ ਸੇਮ ਹੀ ਰੱਖੀ ਹੋਈ ਹੈ ਜਿਵੇਂ ਪੈਂਟ ਦੀ ਹੁੰਦੀ ਆ, ਬੈਲਟ ਵਾਲੀ, ਬੈਲਟ ਬੁਲਟ ਲਾਉਂਦੇ ਆਪਾਂ। ਤੇ ਬਾਕੀ ਦੇਖੋ, ਮੈਂ ਕਿਹਾ ਕੋਈ ਚੱਕਰ ਨਹੀਂ ਜੀ, ਗਾਹਕ ਇਹ ਬਹੁਤ ਵਧੀਆ ਗਾਹਕ ਆ। ਤੇ ਆ ਇੱਕ ਸਾਈਡ ਜੇਬ, ਜੇਬ ਇੱਕੋ ਹੀ ਲਾਈ ਦੀ ਆ ਜੀ ਸਾਈਡ ਤੇ, ਐਵੇਂ ਲਾਉਣ ਨੂੰ ਤਾਂ ਦੋ ਲਾ ਲਓ ਜੀ, ਹੁਣ ਤਾਂ ਇੱਕ ਡਿਮਾਂਡ ਹੋਰ ਆਈ ਹੈ ਬੀਬੀ ਦੀ, ਉਹਦੇ ਜੇਬਾਂ 'ਚ ਲਾ ਦਿਓ ਨਾਲ ਜੇਬਾਂ ਦੇ। ਚਲੋ ਧੰਨਵਾਦ ਜੀ। ਇਹ ਸੀ।